ਨਜਾਇਜ਼ ਮਾਈਨਿੰਗ ਨੂੰ ਲੈ ਕੇ ਲਗਾਤਾਰ ਸਵਾਲ ਉੱਠਦੇ ਰਹਿੰਦੇ ਨੇ ਤੇ ਉੱਥੇ ਹੀ ਆਪ ਸਰਕਾਰ ਹਮੇਸ਼ਾ ਦੀ ਤਰ੍ਹਾਂ ਸਵਾਲਾਂ ਦੇ ਵਿੱਚ ਘਿਰੀ ਰਹਿੰਦੀ ਹੋਈ ਨਜ਼ਰ ਆ ਰਹੀ ਹੈ। ਸੁਖਪਾਲ ਸਿੰਘ ਖਹਿਰਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿੰਨਾ ਅੱਜ ਤੱਕ ਆਮ ਆਦਮੀ ਪਾਰਟੀ ਨੇ ਮਾਈਨਿੰਗ ਮਾਫੀਆ ਕੀਤਾ ਹੈ, ਉਨਾ ਹੀ ਹਜੇ ਤੱਕ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ ਤੇ ਜਿਸ ਨੂੰ ਲੈ ਕੇ ਸਿੱਧੇ ਅਤੇ ਤਿੱਖੇ ਨਿਸ਼ਾਨੇ ਹੁਣ ਕਾਂਗਰਸ ਪਾਰਟੀ ਦੇ ਵੱਲੋਂ ਸਾਧੇ ਜਾ ਰਹੇ ਨੇ। ਸੁਖਪਾਲ ਸਿੰਘ ਖਹਿਰਾ ਨੇ ਜਿਹੜਾ ਕਿ ਸਿੱਧੇ ਇਲਜ਼ਾਮ ਤੱਕ ਲਾਏ ਨੇ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਹੁਤ ਬੁਰੀ ਤਰ੍ਹਾਂ ਨਾਲ ਤਬਾਹੀ ਹੋਈ ਮੇਰੇ ਵੀਰੋ, ਜੋ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਹੜ੍ਹ ਆਏ ਨੇ ਔਰ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀ ਕੰਪਲੀਟ ਫੇਲੀਅਰ, ਨਲਾਇਕੀ। ਲੇਕਿਨ ਇਹਦੇ 'ਚ ਇੱਕ ਬਹੁਤ ਵੱਡਾ ਕਾਰਨ ਹੈ ਜਿਹੜਾ ਪਿਛਲੇ ਦਿਨਾਂ 'ਚ ਸ਼ਿਵਰਾਜ ਚੌਹਾਨ ਯੂਨੀਅਨ ਮਿਨਿਸਟਰ ਜਦੋਂ ਆਏ ਪੰਜਾਬ ਦੇ ਵਿੱਚ, ਉਹਨਾਂ ਨੇ ਵੀ ਫਲੈਗ ਕੀਤਾ। ਅਸਲ 'ਚ ਉਹਨਾਂ ਨੂੰ ਉਹ ਜਦੋਂ ਪਿੰਡਾਂ 'ਚ ਗਏ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦਰਿਆਵਾਂ ਤੇ ਗਏ ਤੇ ਲੋਕਾਂ ਨੇ ਕਿਹਾ ਉੱਥੇ ਆਣ ਕੇ ਕਿ ਮਿਨਿਸਟਰ ਸਾਹਿਬ, ਸਾਡੇ ਪੰਜਾਬ ਦੇ ਵਿੱਚ ਪਿਛਲੇ 3-4 ਸਾਲ ਤੋਂ ਬਹੁਤ ਵੱਡੇ ਪੱਧਰ ਤੇ ਦਰਿਆਵਾਂ 'ਚ ਗੈਰ ਕਾਨੂੰਨੀ ਮਾਈਨਿੰਗ ਹੋਈ ਆ, ਯਾਨੀ ਕਿ ਇਲੀਗਲ ਮਾਈਨਿੰਗ ਹੋਈ ਆ ਔਰ ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਤਾਕਤਵਰ ਐਮਐਲਏ, ਮਿਨਿਸਟਰਸ ਦੀ ਮਿਲੀ ਭੁਗਤ ਤੇ ਬਹੁਤ ਵੱਡੇ ਪੱਧਰ ਤੇ ਇੱਕ ਆਰਗੇਨਾਈਜ਼ਡ ਮਾਫੀਆ, ਮਤਲਬ ਪਿਛਲੀਆਂ ਸਰਕਾਰਾਂ 'ਚ ਵੀ ਚੱਲਦਾ ਸੀ, ਮੈਂ ਨਹੀਂ ਕਹਿ ਰਿਹਾ ਕਿ ਨਹੀਂ ਚੱਲਦਾ ਸੀਗਾ। ਇਹ ਸ਼ਾਇਦ ਹੁਣ ਪਿਛਲੇ 20-25 ਸਾਲ ਤੋਂ ਪੰਜਾਬ ਦੀ ਇਕੋਲੋਜੀ ਨੂੰ, ਪੰਜਾਬ ਦੇ ਵਾਤਾਵਰਣ ਨੂੰ ਕੰਪਲੀਟ ਡਿਸਟਰੋਏ ਕਰ ਰਿਹਾ ਵਾ। ਔਰ ਇਹ ਜਿਹੜਾ ਮਾਫੀਆ ਵਾ, ਇਹ ਕੀ ਕਰਦਾ ਵਾ? ਇਹਨਾਂ ਕੋਲ ਸਾਰਾ ਇਕਵਿਪਮੈਂਟ ਹੈ, ਇਹਨਾਂ ਕੋਲ ਵੱਡੀਆਂ ਮਸ਼ੀਨਾਂ ਨੇ, ਅਰਥ ਮੂਵਿੰਗ ਜਿਹੜੀਆਂ ਚੇਨ ਵਾਲੀਆਂ ਪੋਕਲੇਨਸ ਨੇ, ਜੇਸੀਬੀਆਂ ਨੇ, ਇਹਨਾਂ ਕੋਲ ਲੋਡਰਸ ਨੇ, ਇਹਨਾਂ ਕੋਲ ਟਿੱਪਰਸ ਨੇ। ਇਹਨਾਂ ਨੇ ਤਾਂ ਕੰਮ ਇਹ ਪੱਕਾ ਫੜਿਆ ਹੀ ਹੋਇਆ ਸਾਰੇ ਪੰਜਾਬ 'ਚ, ਮਤਲਬ ਅਨੰਦਪੁਰ ਤੋਂ ਲੈ ਕੇ ਤੇ ਪਠਾਨਕੋਟ ਤੱਕ, ਤੇ ਉਧਰੋਂ ਸਾਡੇ ਦੋਨੋਂ ਦਰਿਆ ਜਿਹੜੇ ਆਉਂਦੇ ਬਿਆਸ ਤੇ ਸਤਲੁਜ, ਇਹਦੇ ਜਿੱਥੇ ਤੱਕ ਮਾਲਵੇ ਤੱਕ ਇਹ ਵਗ ਕੇ ਜਾਂਦੇ ਨੇ ਅਤੇ ਹੋਰ ਨਦੀਆਂ ਨਾਲਿਆਂ ਚੋਂ ਇਹ ਗੈਰ ਕਾਨੂੰਨੀ ਮਾਈਨਿੰਗ ਦਾ ਧੰਦਾ ਇੱਕ ਬਹੁਤ ਵੱਡਾ ਧੰਦਾ ਵਾ। ਔਰ ਜਿਹੜਾ ਮੈਂ ਕਹਿ ਰਿਹਾ ਸੀ ਨਾ, ਇਹ ਜਿਹੜਾ ਮਾਫੀਆ, ਇਹਦੇ ਕੋਲ ਸਾਰੀ ਇਕਵਿਪਮੈਂਟ ਆ। ਇਹ ਕੁਝ ਨਹੀਂ ਕਰਦੇ। ਇਹ ਜਦੋਂ ਸਰਕਾਰ ਬਦਲਦੀ ਹੈ, ਸਿਰਫ ਇਹ ਪਾਰਟਨਰ ਬਦਲ ਲੈਂਦੇ ਨੇ। ਫਰਜ਼ ਕਰੋ ਮਗਰਲੀਆਂ ਸਰਕਾਰਾਂ ਵਿੱਚ ਆਹ ਫਲਾਨੇ ਫਲਾਨੇ ਬੰਦੇ, ਮੰਤਰੀ ਸੰਤਰੀ ਜੋ ਵੀ ਸੀਗੇ, ਇਹਨਾਂ ਨੂੰ ਮਹੀਨਾ ਜਾਂਦਾ ਸੀ ਜਾਂ ਉਸ ਤੋਂ ਪਹਿਲਾਂ ਉਹਨਾਂ ਨੂੰ ਮਹੀਨਾ ਜਾਂਦਾ ਸੀਗਾ। ਹੁਣ ਜਿਹੜਾ ਬਦਲ ਕੇ ਪਰਨਾਲਾ, ਉਹ ਮਹੀਨਾ ਇਸ ਆਮ ਆਦਮੀ ਪਾਰਟੀ ਨੂੰ ਜਾਣ ਲੱਗ ਗਿਆ। ਅੱਛਾ, ਮਗਰਲੀਆਂ ਸਰਕਾਰਾਂ ਨੇ ਗੁਨਾਹ ਕੀਤਾ, ਉਹਨਾਂ ਨੂੰ ਲੋਕਾਂ ਨੇ ਬਖਸ਼ਿਆ ਨਹੀਂਗਾ, ਉਹਨਾਂ ਨੂੰ ਬਹੁਤ ਵੱਡੀ ਸਜ਼ਾ ਦਿੱਤੀ, ਪਤਾ ਨਹੀਂ ਸ਼ਾਇਦ ਅੱਗੇ ਵੀ ਸਜ਼ਾ ਦੇਣਗੇ। ਪਰ ਇਹਨਾਂ ਨੇ ਤਾਂ ਬਦਲਾਵ ਦਾ ਨਾਅਰਾ ਲਾਇਆ ਸੀ ਨਾ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ, ਅਸੀਂ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਲਾਵਾਂਗੇ। ਔਰ ਇੱਥੇ ਆਣ ਕੇ ਅਰਵਿੰਦ ਕੇਜਰੀਵਾਲ ਦੀ ਪਰਸਨਲ ਗਾਰੰਟੀ ਆ ਇਹ। ਉਸ ਨੇ ਚੋਣਾਂ ਤੋਂ ਪਹਿਲਾਂ ਕਿਹਾ ਕਿ ਪੰਜਾਬ ਦੇ ਵਿੱਚ ਇੱਕ ਗੈਰ ਕਾਨੂੰਨੀ ਮਾਈਨਿੰਗ ਦਾ ਧੰਦਾ 20,000 ਕਰੋੜ ਰੁਪਏ ਦਾ ਨੁਕਸਾਨ ਕਰ ਰਿਹਾ ਪੰਜਾਬ ਨੂੰ, 20,000 ਕਰੋੜ ਦਾ। ਕਿਉਂਕਿ ਜਦੋਂ ਪੱਤਰਕਾਰਾਂ ਨਾਲ ਗੱਲ ਕਰਦਾ ਸੀ, ਕਹਿੰਦਾ ਸੀ ਮੈਂ ਆਈਆਰਐਸ ਹਾਂ, मैं कोई भी बात करता हूं, मैं बिना रिसर्च के नहीं करता और मैं रिसर्च के साथ कह रहा हूं कि 20,000 करोड़ का नजायज माइनिंग का धंधा है।
ਔਰ ਜਦੋਂ ਸਾਡੀ ਸਰਕਾਰ ਬਣੇਗੀ, ਨਾਲ ਭਗਵੰਤ ਮਾਨ ਬੈਠਾ ਰਹਿੰਦਾ ਸੀ ਫਿਰ, ਅਸੀਂ 20,000 ਕਰੋੜ ਰੁਪਈਆ ਇਸ ਗੈਰ ਕਾਨੂੰਨੀ ਮਾਈਨਿੰਗ ਦਾ ਬੰਦ ਕਰਕੇ ਤੇ ਸਰਕਾਰੀ ਖਜ਼ਾਨੇ ਵਿੱਚ ਪਾਵਾਂਗੇ। ਤੇ ਪਿਛਲੇ 3, 3.5 ਸਾਲ ਤੋਂ ਮੇਰੇ ਵੀਰੋ, ਅਸਲ ਜਿਹੜੀ ਆਮਦਨ ਆ ਸਰਕਾਰੀ ਖਜ਼ਾਨੇ ਨੂੰ ਮਾਈਨਿੰਗ ਮਹਿਕਮੇ ਤੋਂ ਮਹਿਜ਼ 250 300 ਕਰੋੜ ਰੁਪਈਆ ਵਾ। ਇਹਦਾ ਮਤਲਬ ਇੱਕ ਤਾਂ ਇਹਨਾਂ ਦਾ ਪਰਦਾਫਾਸ਼ ਹੋ ਗਿਆ, ਝੂਠ ਫੜਿਆ ਗਿਆ। ਇੱਕ ਹੋਇਆ ਕੀ ਕਿ ਜਿਹੜਾ ਮਾਈਨਿੰਗ ਮਾਫੀਆ ਦੂਜਿਆਂ ਨੂੰ ਮਹੀਨਾ ਤੇ ਭਰਦਾ ਸੀ ਹਿੱਸੇਦਾਰੀ, ਉਹਨਾਂ ਨੇ ਆਪਣਾ ਜਿਹੜਾ ਸੀਗਾ ਜੁਗਾੜ।